ਅੱਖਾਂ 'ਚ ਹੰਝੂ ਕਿਉਂ ਨੇ ਮਾਤਾ ਜੀ? ਉਦਾਸ ਨਾ ਹੋਵੋ। ਪਰਿਵਾਰ ਦੀ ਜਿਹੜੀ ਹਾਲਤ ਤੁਸੀਂ ਦੇਖ ਸਕਦੇ ਹੋ, ਮਕਾਨ ਦੀ ਹਾਲਤ ਦੇਖ ਸਕਦੇ ਹੋ ਕਿ ਕਿਵੇਂ ਛੱਤਾਂ ਤੱਕ ਟੁੱਟੀਆਂ ਹੋਈਆਂ ਨੇ, ਦੀਵਾਰਾਂ ਦੇ ਵਿੱਚ ਤਰੇੜਾਂ ਆਈਆਂ ਹੋਈਆਂ ਨੇ।
ਇੱਕ ਪਹਿਲਾਂ ਗੱਡੀ ਦੀ ਲੜਾਈ 'ਚ ਮਰ ਗਿਆ, ਗੱਡੀ ਲਈ ਸੀਗੀ, ਉਹ ਦਵਾਈ ਪੀ ਕੇ ਮਰ ਗਿਆ। ਇੱਕ ਆਟੋ ਖੜਾ ਸੀਗਾ ਇੱਥੇ ਨਿਊ ਪੱਟਾਂ ਲਾਗੇ ਮੂਹਰੇ, ਉਹ ਮੁੰਡਾ ਉਹ ਦਵਾਈ ਪੀ ਕੇ ਮਰ ਗਿਆ। ਘਰ ਵਾਲਾ ਮਰ ਗਿਆ, ਉਹ ਫਿਰ ਕਲਾੜ ਤੋਰਤੀ, ਉਹ ਕਲਾੜ 2010 'ਚ ਉਹ ਮਰ ਗਈ, 2012 'ਚ ਫਿਰ ਉਹਨਾਂ ਵੀ ਮਰ ਗਿਆ।
ਰਿਸ਼ਤੇਦਾਰਾਂ ਵੱਲੋਂ ਮਦਦ ਨਹੀਂ ਕੀਤੀ ਜਾਂਦੀ ਮਾਤਾ ਜੀ?
ਰਿਸ਼ਤੇਦਾਰ ਕੋਈ ਨਹੀਂ ਮੇਰਾ ਰਿਸ਼ਤਾ।
ਕੋਈ ਮਦਦ ਨਹੀਂ ਕਰਦਾ। ਦੇਖ ਰਹੇ ਹਾਂ ਕਿ ਲਾਈਟ ਦੀ ਵਿਵਸਥਾ ਵੀ ਘੱਟ ਹੈਗੀ ਹੈ, ਸੋ ਰਾਤ ਨੂੰ ਔਖਾ ਨਹੀਂ ਹੁੰਦਾ?
ਹੁੰਦਾ ਤਾਂ ਹੈਗਾ ਪੁੱਤ, ਹੁਣ ਕੀ ਕਰੀਏ। ਜਦ ਰੋਟੀ ਰੂਟੀ ਪਕਾਉਂਦੇ ਆ ਜਿੱਦਣ ਸੰਗਰਾਂਦ ਹੁੰਦੀ ਆ, ਉਹ ਜਿਹੜਾ ਰਾਸ਼ਨ ਬਚਦਾ ਉਹ ਦੇ ਜਾਂਦੇ ਆ। ਚੱਲ ਮਾੜਾ ਮੋਟਾ ਉਹ 2-4 ਦਿਨ ਨਿਕਲ ਜਾਂਦੇ ਆ ਉਹਦੇ ਨਾਲ। ਆਟਾ ਦੇ ਜਾਂਦੇ ਆ ਮਾੜਾ ਮੋਟਾ, ਦਾਲ ਪਾਣੀ ਹੁੰਦਾ ਉਹ ਦੇ ਜਾਂਦੇ ਆ, ਨਹੀਂ ਤਾਂ ਔਖਾ ਵਾ।
ਕੋਈ ਨਹੀਂ ਵੀਰੇ ਰਿਸ਼ਤੇਦਾਰ ਸਪੋਰਟ ਕਰਦਾ ਹੈਗਾ। ਜਦ ਮਾਮਾ ਮਰਿਆ ਸੀਗਾ, ਦੋ ਚਾਰ ਮੇਨ ਜੇ ਆਏ ਸੀਗੇ, ਉਦੋਂ ਬਾਅਦ ਭੋਗ ਤੋਂ ਬਾਅਦ ਇੱਕ ਦਿਨ ਆ ਕੇ ਕਦੇ ਕਿਸੇ ਨੇ ਮਾਤਾ ਦਾ ਹਾਲ ਚਾਲ ਨਹੀਂ ਪੁੱਛਿਆ ਵੀ ਤੂੰ ਕਿਵੇਂ ਆ, ਜਿਉਂਦੀ ਆ, ਠੀਕ ਆ, ਸਾਰਾ ਕੁਝ ਹੈਗਾ। ਹੁਣ ਇਹ ਤਾਂ ਬੈਠੀ ਆ ਰਾਸ਼ਨ ਕੰਨੀਓ, ਕੋਈ ਗੱਡੀ ਲੈ ਕੇ ਆਇਆ, ਕਿਸੇ ਜਨਾਨੀ ਨੇ ਵੀਰੇ ਗੱਡੀ ਉੱਥੋਂ ਮੋੜਤੀ ਚੌਂਕ ਚੋਂ, ਕਹਿੰਦੀ ਉਹਨਾਂ ਦਾ ਕੀ ਆ, ਉਹ ਤਾਂ ਕਹਿੰਦੀ ਖਤਮ ਹੋਏ ਬੈਠੇ ਨੇ, ਜ਼ਮੀਨ ਵੇਚ ਕੇ ਆਪਦੀ ਖਾ ਗਏ।
ਤਾਂ ਉਹ ਉੱਥੋਂ ਚੱਲ ਕੇ ਅੰਦਰ ਪਾਣੀ ਸਾਰਾ ਹੀ ਭਰ ਜਾਂਦਾ, ਇੰਨਾ ਇੰਨਾ ਪਾਣੀ, ਗੋਡੇ ਗੋਡੇ ਪਾਣੀ ਚੜ੍ਹ ਜਾਂਦਾ।
ਮੀਂਹ ਦੇ ਮੌਸਮ ਦੇ ਵਿੱਚ?
ਹਾਂ ਪੁੱਤ।
ਮੀਂਹ ਦੇ ਮੌਸਮ ਦੇ ਵਿੱਚ ਪਾਣੀ ਭਰ ਜਾਂਦਾ ਕਾਫੀ।
ਹਾਂ, ਮੀਂਹ ਜਾਂ ਮੀਂਹ ਆਉਂਦਾ ਤਾਂ ਪਾਣੀ ਸਾਰਾ ਹੀ ਇੱਧਰ ਆ ਜਾਂਦਾ।
ਮੈਂ ਤਾਂ ਜਾਣੀ ਲੋਕਾਂ ਮੂਹਰੇ ਵੀਰੇ ਇਹੀ ਹੱਥ ਅੱਡਦਾ ਵੀ ਅਸੀਂ ਤਾਂ ਆਖਰੀ ਗੇਰੀ ਹੁਣ ਵੀਡੀਓ ਪਾਉਣ ਲੱਗੇ ਆ ਵੀ ਇਹਨਾਂ ਦਾ ਆਹ ਇੱਕ ਛੱਤ ਪੈ ਜਾਵੇ ਜਾਂ ਉਰੇ ਮਾੜਾ ਮੋਟਾ ਬੈਠਣ ਜੋਗਾ ਹੋ ਜਾਵੇ ਵੀ ਅੰਦਰ ਪਾਣੀ ਨਾ ਵੜੇ ਵੀਰੇ। ਅਸੀਂ ਤਾਂ ਇੰਨੇ ਕੀ ਕਹਿੰਦੇ ਆ ਵੀ ਜੇ ਇੰਨਾ ਕੁ ਇਹਨਾਂ ਦਾ ਹੋ ਜਾਵੇ ਜਾਣੀ ਬਹੁਤ ਧੰਨਵਾਦ ਆ।
ਇਨਸਾਨ ਨੂੰ ਜਿਉਣ ਦੇ ਲਈ ਤਿੰਨ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਰੋਟੀ, ਕੱਪੜਾ ਤੇ ਮਕਾਨ। ਜੇਕਰ ਇਹੀ ਤਿੰਨ ਚੀਜ਼ਾਂ ਨਾ ਹੋਣ ਤਾਂ ਇਨਸਾਨ ਦਾ ਜੀਣਾ ਵੀ ਕੀ ਜੀਣਾ। ਮਜਬੂਰੀ ਦੀ ਜੇ ਗੱਲ ਕਰੀਏ, ਮਜਬੂਰੀ ਇਨਸਾਨ ਤੋਂ ਕੀ ਕੁਝ ਨਹੀਂ ਕਰਵਾਉਂਦੀ, ਰਾਜੇ ਤੋਂ ਵੀ ਜਿਹੜਾ ਭੀਖ ਮੰਗਣ ਨੂੰ ਲਗਾ ਦਿੰਦੀ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਗੁਰਦੁਆਰਾ ਆਲਮਗੀਰ ਦੇ ਕੋਲ ਪਿੰਡ ਰਣੀਆਂ ਵਿਖੇ, ਜਿੱਥੇ ਇੱਕ ਮਕਾਨ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਵੇਂ ਇੱਕ ਪਰਿਵਾਰ ਜਿਹੜਾ ਮਜਬੂਰੀ ਦੇ ਵਿੱਚ ਜਿਹੜਾ ਰਹਿਣ ਨੂੰ ਮਜਬੂਰ ਹੈ। ਸੋ ਇਹਨਾਂ ਦੀ ਮਜਬੂਰੀ ਜਦੋਂ ਤੁਸੀਂ ਸੁਣੋਗੇ, ਦੇਖੋਗੇ ਤਾਂ ਤੁਹਾਡੀਆਂ ਅੱਖਾਂ ਦੇ ਵਿੱਚੋਂ ਵੀ ਜਿਹੜੇ ਹੰਝੂ ਤੱਕ ਨਿਕਲ ਆਉਣਗੇ। ਪਰਿਵਾਰ ਦਾ ਜਿਹੜਾ ਇੱਥੇ ਤੁਸੀਂ ਦੇਖ ਸਕਦੇ ਹੋ, ਕਿਸੇ ਟਾਈਮ ਤੇ ਖੁਸ਼ੀਆਂ ਦੇ ਨਾਲ ਇਹ ਪਰਿਵਾਰ ਰਹਿੰਦਾ ਸੀ ਤੇ ਅੱਜ ਮਕਾਨ ਦੀ ਤੁਹਾਨੂੰ ਹਾਲਤ ਦਿਖਾ ਰਹੇ ਹਾਂ, ਕਿਵੇਂ ਮਕਾਨ ਟੁੱਟਿਆ ਹੋਇਆ, ਬੰਜਰ ਹੋ ਚੁੱਕਿਆ ਹੋਇਆ ਇਹ ਮਕਾਨ। ਮਾਤਾ ਜੀ ਰਹਿੰਦੇ ਨੇ, 85 ਸਾਲ ਦੀ ਉਮਰ ਹੈ ਉਹਨਾਂ ਦੀ, ਆਪਣੇ ਬੇਟੇ ਦੇ ਨਾਲ ਰਹਿੰਦੇ ਨੇ ਤੇ ਬੇਟੇ ਨੂੰ ਜਿਹੜਾ ਹੈ ਦਿਖਦਾ ਨਹੀਂ ਤੇ ਕੰਮ ਤੋਂ ਜਿਹੜਾ ਹੈ ਕੰਮ ਨਹੀਂ ਕਰ ਪਾਉਂਦੇ। ਮਾਤਾ ਜੀ ਦੀ ਉਮਰ ਇੰਨੀ ਜ਼ਿਆਦਾ ਹੈ ਕਿ ਕੰਮ ਨਹੀਂ ਕਰ ਪਾਉਂਦੇ, ਸੋ ਮੰਗ ਕੇ ਜਿਹੜਾ ਹੈ ਖਾਣਾ ਪੈ ਰਿਹਾ। ਪਰਿਵਾਰ ਦੀ ਜਿਹੜੀ ਹਾਲਤ ਤੁਸੀਂ ਦੇਖ ਸਕਦੇ ਹੋ, ਮਕਾਨ ਦੀ ਹਾਲਤ ਦੇਖ ਸਕਦੇ ਹੋ ਕਿ ਕਿਵੇਂ ਛੱਤਾਂ ਤੱਕ ਟੁੱਟੀਆਂ ਹੋਈਆਂ ਨੇ, ਦੀਵਾਰਾਂ ਦੇ ਵਿੱਚ ਤਰੇੜਾਂ ਆਈਆਂ ਹੋਈਆਂ ਨੇ ਤੇ ਜਿਹੜੇ ਬਾਲੇ ਨੇ, ਜਿਹੜੀ ਇੱਕ ਛੱਤ ਵੀ ਜਿਹੜੀ ਉਹਨਾਂ ਦੀ ਬਚੀ ਹੈ, ਜਿੱਥੇ ਉਹ ਆਪਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਆਪਣੀ ਰਾਤ ਕੱਟਦੇ ਨੇ, ਇੱਥੇ ਸੌਂਦੇ ਨੇ, ਉਹ ਵੀ ਕਿਵੇਂ ਮਜਬੂਰੀ ਦੇ ਵਿੱਚ ਸੋ ਰਹੇ ਨੇ। ਸੋ ਬਾਲੇ ਜਿਹੜੇ ਨੇ ਉਹ ਕਮਜ਼ੋਰ ਹੋਏ ਪਏ ਨੇ। ਕਦੀ ਵੀ ਕਿਸੇ ਟਾਈਮ ਜੇਕਰ ਮੀਂਹ ਝੱਖੜ ਹਨੇਰੀ ਆਉਂਦੀ ਹੈ ਤਾਂ ਉਸ ਦੇ ਵਿੱਚ ਕਿਸੇ ਵੀ ਟਾਈਮ ਇਹ ਜਿਹੜੀ ਛੱਤ ਗਿਰ ਸਕਦੀ ਹੈ। ਬਾਕੀ ਗੱਲਬਾਤ ਕਰਦੇ ਹਾਂ, ਮਾਤਾ ਜੀ ਮੌਜੂਦ ਨੇ। ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਜੀ ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਮਲਕੀਤ ਕੌਰ ਆ ਜੀ ਮੈਨੂੰ।
ਮਾਤਾ ਜੀ, ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਹੋ?
ਜਿਵੇਂ ਸਮੇਂ ਤੋਂ ਵੀ ਬਸ ਰਹਿੰਦੇ ਹੀ ਇੱਥੇ ਥੋੜ੍ਹਾ ਹੀ ਚਿਰ, ਮੈਂ ਤਾਂ ਆਪਦੇ ਸਹੁਰੇ ਹੀ ਰਹੀ ਹਾਂ।
ਜੀ।
ਬੱਚੇ ਵੀ ਇੱਥੇ ਹੋਏ ਨੇ, ਘਰ ਵਾਲਾ ਉਰੇ ਰਹਿੰਦਾ ਸੀ, ਉਹ ਹੁਣ ਆਪਣੀ ਭੈਣ ਕੋਲੇ ਚਲਿਆ ਗਿਆ।
ਜੀ। ਜੀ। ਸੋ ਹੋਰ ਪਰਿਵਾਰ ਦੇ ਵਿੱਚ ਕੌਣ-ਕੌਣ ਜੀ ਨੇ?
ਅਤੇ ਦੋ ਤਿੰਨ ਮੁੰਡੇ ਚਾਰ ਹੋਏ ਸੀਗੇ, ਚੌਹਾਂ ਦੇ ਵਿੱਚੋਂ ਆਹ ਇੱਕ ਰਹਿੰਦਾ। ਇੱਕ ਪਹਿਲਾਂ ਗੱਡੀ ਦੀ ਲੜਾਈ 'ਚ ਮਰ ਗਿਆ, ਗੱਡੀ ਲਈ ਸੀਗੀ, ਉਹ ਦਵਾਈ ਪੀ ਕੇ ਮਰ ਗਿਆ।
ਜੀ।
ਇੱਕ ਆਟੋ ਖੜ੍ਹਾ ਸੀਗਾ ਇੱਥੇ ਨਿਊ ਪੱਟਣ ਲੱਗ ਗਏ ਮੂਹਰੇ, ਉਹ ਮੁੰਡਾ ਉਹ ਦਵਾਈ ਪੀ ਕੇ ਮਰ ਗਿਆ। ਕੁੜੀ ਸੀ ਪਹਿਲਾਂ ਰਾਏਪੁਰ ਵਿਆਹੀ, ਉਹਦੇ ਦੋ ਬੱਚੇ ਹੋਏ, ਉਹਦੇ ਘਰ ਵਾਲਾ ਮਰ ਗਿਆ, ਉਹ ਫਿਰ ਕਲਾੜ ਤੋਰਤੀ, ਉਹ ਕਲਾੜ 2010 'ਚ ਉਹ ਮਰ ਗਈ, 2012 'ਚ ਪ੍ਰਾਹੁਣਾ ਵੀ ਮਰ ਗਿਆ। ਆਹ ਦੋ ਬੱਚੇ ਨੇ ਬਸ, ਇਹਨਾਂ ਕੋਲੇ ਮੈਂ ਕਦੇ ਮਾੜਾ ਮੋਟਾ ਟਾਈਮ ਪਾਸ ਕਰ ਲੈਂਦੇ ਹਾਂ ਕਦੇ ਉਰੇ। ਆਹ ਮੁੰਡਾ ਅੱਖਾਂ ਤੋਂ ਇਹਨੂੰ ਨਹੀਂ ਦੀਂਹਦਾ, ਮੈਨੂੰ ਕੰਨਾਂ ਤੋਂ ਨਹੀਂ ਸੁਣਦਾ।
ਜੀ।
ਬਹੁਤ ਔਖਾ ਵਾ ਪੁੱਤ ਮੈਨੂੰ, ਬੜਾ।
ਸੋ ਗੁਜ਼ਾਰੇ ਦੀ ਜੇ ਗੱਲ ਕਰੀਏ, ਗੁਜ਼ਾਰਾ ਕਿਵੇਂ ਹੁੰਦਾ ਫਿਰ, ਰੋਟੀ ਕਿਵੇਂ ਖਾਂਦੇ ਹੋ?
ਤਾਂ ਇੱਕ ਮੇਰਾ ਭਾਣਜਾ ਮਾੜਾ 10-20 ਰੁਪਈਏ ਉਹ ਤੋਂ ਮੰਗ ਲਿਆਉਂਦੀ ਹਾਂ, ਆਟਾ ਮੰਗ ਲਿਆਉਂਦੀ ਉਹ ਤੋਂ। ਇੱਕ ਉਹ ਮੁੰਡਾ ਉੱਧਰਲੇ ਪਾਸੇ ਚੰਨਾ ਚੰਨਾ, ਉਹ 'ਤੇ ਪੈਸੇ ਮੰਗ ਲਿਆਉਂਦੀ ਹਾਂ ਭਈ ਮੈਂ ਖਰਚਾ ਕਰਨਾ। ਇੱਕ ਸਰਪੰਚ ਆ, ਉਹਨੂੰ ਜਤਿੰਦਰ ਕਹਿੰਦੇ ਨੇ ਖਾਨੀ, ਉਹਦੇ ਨੌ ਪਤਾ ਨਹੀਂ ਇਹੋ ਜਿਹਾ ਹੀ ਆ। ਉਹ ਮੁੰਡੇ ਤੋਂ ਪੈਸੇ ਮੰਗ ਲਈਦੇ ਨੇ ਵੀ ਭਾਈ ਮੈਨੂੰ ਪੈਸੇ ਦੇ ਦੇ, ਮੈਂ ਸੌਦਾ ਪੱਤਾ ਲੈਣਾ, ਉਹ ਦੇ ਦਿੰਦਾ। ਇੱਕਣਾ ਮੈਂ ਮੰਗ ਤੁੰਗ ਕੇ ਆਪਦਾ ਟਾਈਮ ਪਾਸ ਕਰ।
ਤੇ ਮਾਤਾ ਜੀ, ਜਿਵੇਂ ਤੁਸੀਂ ਦੱਸਿਆ ਤੁਹਾਡੇ ਇੰਨੇ ਪੁੱਤਰ ਸੀ ਤੇ ਮੌਤ ਹੋ ਗਈ ਉਹਨਾਂ ਦੀ, ਕੀ ਕਾਰਨ ਕੀ ਰਹੇ ਉਹਨਾਂ ਦੀ ਮੌਤ ਦੇ ਤੇ ਕਿੰਨੇ ਸਾਲ ਹੋ ਗਏ ਮੌਤ ਹੋਈ ਨੂੰ?
ਇੱਕ ਨੂੰ ਤਾਂ 3 ਕੁ ਸਾਲ ਹੀ ਹੋਏ ਨੇ ਮਰੇ ਨੂੰ।
ਜੀ।
ਆਹ ਥੋਂ ਪਿੱਛੇ ਮਰਿਆ, ਜਿਹੜੇ ਦਵਾਈ ਪੀ ਕੇ ਨਿਉ ਕੱਢਣ ਲੱਗ ਗਿਆ। ਉਹ ਕਹਿੰਦਾ, ਮੈਂ ਕਿਹਾ ਦਵਾ ਨਿਉ ਨਾ ਕੱਢ, ਕੋਈ ਬੰਦਾ ਜਿਹਾ ਮਿਸਤਰੀ। ਚੱਲ ਦੂਏ ਦਿਨ ਦੇਖ ਕੇ ਉਹ ਦਵਾਈ ਪੀ ਗਿਆ ਵੀ ਸਾਡੇ ਨਾਲ ਲੋਕ ਐਂ ਧੱਕਾ ਕਰਦੇ ਆ। ਇੱਕ ਪਹਿਲਾਂ ਗੱਡੀ ਪਿੱਛੇ ਗੱਡੀ ਲਈ ਤੀ, ਉਹ ਗੱਡੀ ਉਹ ਤੋਂ ਫੜ ਲਈ, ਉਹ ਦਵਾਈ ਪੀ ਕੇ ਉਹ ਮਰ ਗਿਆ। 28-29 ਸਾਲ ਦੀ ਉਹਦੀ ਉਮਰ ਸੀ ਜਦੋਂ ਮਰਿਆ। ਇਹਦੀ ਵੀ 25-26 ਸਾਲ ਦੀ ਉਮਰ ਤੋਂ ਬਾਅਦ ਸੀਗੀ ਇਹਦੀ, ਇਹ ਜ਼ਿਆਦਾ ਮਰਿਆ ਹੁਣ 3 ਕੁ ਸਾਲ ਹੋ ਗਏ। ਕੁੜੀ ਸਾਰੇ ਛੋਟੀ ਜਿਹੀ ਕੁੜੀ ਨਿਆਣੀ ਜੀ ਮੈਂ ਵਿਆਹਤੀ ਸੀ, ਮੈਂ ਗਰੀਬ ਨਹੀਂ ਸੀ, ਮੈਂ ਨਿਆਣੀ ਜੀ ਵਿਆਹਤੀ। ਮੈਂ ਚੱਲ ਆਪਦਾ ਉੱਥੇ ਆ ਕੁਛ ਹੋ ਗਿਆ। ਉੱਥੋਂ ਫੇਰ ਦੇਖਿਆ ਵਾ ਮਨਾ ਮੇਰੇ ਤਾਂ ਪਨਾ ਐਡਾ ਹੈ ਨਹੀਂ ਵੀ ਜਿਹੜੇ ਉਹਨੂੰ ਮੈਂ ਘਰੇ ਜਵਾਕਾਂ ਨੂੰ ਰੱਖ ਲੂੰ। ਦੋ ਬੱਚੇ ਹੋਏ ਸੀ, ਇੱਕ ਆਹ ਤੇ ਇੱਕ ਕੁੜੀ ਸੀਗੀ। ਇਹ ਬੱਚੇ ਦੋ ਹੀ, ਜਦੋਂ ਪ੍ਰਾਹੁਣਾ ਮਰ ਗਿਆ ਫਿਰ ਮੈਂ ਕਲਾੜ ਤੋਰਤੀ। 2010 'ਚ ਉਹ ਮਰ ਗਿਆ, 2012 'ਚ ਉਹ ਪ੍ਰਾਹੁਣਾ ਮਰ ਆ। ਬੱਚੇ ਇੱਕ ਉਹ ਕੁੜੀ ਤੀ, ਉਹ ਕੁੜੀ ਗਲ ਫਰਾਹਾ ਲੈ ਕੇ ਮਰ ਗਈ ਤੀ, ਇਹਦੀ ਭੈਣ ਜਗੇੜੇ ਵਿਆਹੀ ਤੀ। ਇਹ ਆ ਮੁੰਡਾ ਇੱਕ, ਇੱਕ ਬਸ ਛੋਟੀ ਕੁੜੀ ਆ ਥੋੜ੍ਹੀ ਜਿਹੀ, 12ਵੀਂ 'ਚੋਂ ਤਾਂ ਪੜ੍ਹਦੀ ਆ ਵਿਚਾਰੀ। ਆਪਦਾ ਟਾਈਮ ਪਾਸ ਮੈਂ ਇਹਨਾਂ ਦੇ ਕੋਲ ਕਰਦੀ ਹਾਂ।
ਸੋ ਜੇ ਗੱਲ ਕਰੀਏ ਮਾਤਾ ਜੀ, ਇਹਨਾਂ ਨੂੰ ਕਦੋਂ ਤੋਂ ਨਹੀਂ ਦਿਖ ਰਿਹਾ?
ਇਹਨੂੰ ਹੋ ਗਏ ਮੈਂ ਕਹਿੰਦੀ ਹਾਂ 3-4 ਸਾਲ। ਮੈਂ ਉਹ ਤਾਂ ਕੰਮ ਪਹਿਲਾਂ ਤਾਂ ਬਥੇਰਾ ਕਰਿਆ ਬਸ ਆਹ ਜਦ ਤੇ ਅੱਖਾਂ ਤੋਂ ਦੇਖਣੋਂ ਹਟਿਆ ਜਦ ਤੇ ਹੁਣ।
ਜੀ।
ਪਹਿਲਾਂ ਤਾਂ ਊਂ ਹੀ ਨਹੀਂ ਤੀ ਦੀਂਹਦਾ, ਅੰਦਰੋਂ ਬਾਹਰ ਨਹੀਂ ਸੀ ਨਿਕਲਦਾ। ਮੈਂ ਲਿਆਉਂਦੀ ਤੀ ਮੰਗ ਕੇ, ਮੈਂ ਬਣਾ ਲੈਣੀ ਆ, ਪਕਾ ਲੈ ਖਾ ਲੈਣੀ ਆ ਮਾਂ ਪੁੱਤ ਨੇ। ਫਿਰ ਇਹਦਾ ਇੱਥੇ ਕੈਂਪ ਲੱਗਿਆ, ਆਪਰੇਸ਼ਨ ਕਰਾ ਤਾ। ਇੱਕ ਅੱਖ ਤੋਂ ਤਾਂ ਦੀਂਹਦਾ, ਇੱਕ ਤੋਂ ਨਹੀਂ ਦੀਂਹਦਾ।
ਸੋ ਜੇ ਗੱਲ ਕਰੀਏ ਮਾਤਾ ਜੀ ਰੋਟੀ ਪਾਣੀ ਦੀ, ਰੋਟੀ ਪਾਣੀ ਫਿਰ ਕਿਵੇਂ ਬਣਾਉਂਦੇ ਹੋ? ਮਕਾਨ ਦੇ ਵਿੱਚ ਦੇਖ ਰਹੇ ਹਾਂ ਕਿ ਲਾਈਟ ਦੀ ਵਿਵਸਥਾ ਵੀ ਘੱਟ ਹੈਗੀ ਹੈ, ਸੋ ਰਾਤ ਨੂੰ ਔਖਾ ਨਹੀਂ ਹੁੰਦਾ?
ਹੁੰਦਾ ਤਾਂ ਹੈਗਾ ਪੁੱਤ, ਹੁਣ ਕੀ ਕਰੀਏ, ਜਦ ਜਿਹੋ ਜਿਹਾ ਦੇਖੇ ਨੇ ਟਾਈਮ ਪਾਸ ਹੁੰਦਾ ਕਰਨੇ। ਲਾਈਟ ਕਦੇ ਆ ਜਾਂਦੀ ਆ, ਕਦੇ ਆ ਜਾਂਦੀ ਆ। ਮਾੜਾ ਮੋਟਾ ਚੁੱਲ੍ਹੇ 'ਤੇ ਰੋਟੀ ਪਾਣੀ ਬਣਾ ਲਈਦਾ, ਕਦੇ ਕੋਈ ਦੇ ਵੀ ਜਾਂਦਾ ਰੋਟੀ ਪਕਾ ਕੇ।
ਜੀ।
ਜਿਹਨੂੰ ਹੁਣ ਤਰਸ ਆਉਂਦਾ ਆਸ ਗੁਆਂਢ ਦੇ ਨੂੰ, ਉਹ ਰੋਟੀ ਦੇ ਜਾਂਦਾ। ਕਹਿੰਦੇ ਵੀ ਇਹਨਾਂ 'ਚ ਪੱਕਦੀ ਨਹੀਂ, ਦੇ ਜਾਂਦਾ ਰੋਟੀ।
ਸੋ ਗਰਮੀ ਵੀ ਬੜੀ ਪੈ ਰਹੀ ਹੈ, ਦਰਵਾਜ਼ੇ ਵੀ ਹੈ ਨਹੀਂ ਗੇ, ਛੱਤਾਂ ਵੀ ਜਿਹੜੀਆਂ ਟੁੱਟਣ ਵਾਲੀਆਂ ਨੇ। ਪਾਣੀ ਅਕਸਰ ਅਸੀਂ ਦੇਖਦੇ, ਪਾਣੀ ਜਿਹੜਾ ਪੀਣਾ
ਅੰਦਰ ਆ ਵੜਦਾ, ਇੱਥੇ ਚੜ੍ਹ ਆ ਵੜਦਾ, ਉਹ ਉੱਥੋਂ ਚੱਲ ਕੇ ਅੰਦਰ ਪਾਣੀ ਸਾਰਾ ਹੀ ਭਰ ਜਾਂਦਾ, ਇੰਨਾ ਇੰਨਾ ਪਾਣੀ, ਗੋਡੇ ਗੋਡੇ ਪਾਣੀ ਚੜ੍ਹ ਜਾਂਦਾ।
ਮੀਂਹ ਦੇ ਮੌਸਮ ਦੇ ਵਿੱਚ, ਮੀਂਹ ਦੇ ਮੌਸਮ ਦੇ ਵਿੱਚ ਪਾਣੀ ਭਰ ਜਾਂਦਾ ਕਾਫੀ।
ਹਾਂ ਪੁੱਤ। ਹਾਂ, ਮੀਂਹ ਜਾਂ ਮੀਂਹ ਆਉਂਦਾ ਤਾਂ ਪਾਣੀ ਸਾਰਾ ਹੀ ਇੱਧਰ ਆ ਜਾਂਦਾ। ਇਹ ਤਾਂ ਸਾਰਾ ਸਮਾਨ ਮਾੜਾ ਮੋਟਾ ਜਿਹੜਾ ਹੁੰਦਾ ਤਾਹਾਂ ਚੱਕ ਕੇ ਰੱਖੀਦਾ। ਹੁਣ ਤਾਂ ਪੇਟੀ ਦਾ ਡਾਲਾ ਵੀ ਪੱਟ ਕੇ ਲਿਆ, ਆਹ ਵੱਟ ਬਣਾਈ ਤੀ ਮਾੜੀ ਜਿਹੀ ਪਾਣੀ ਤੇ ਇਹ ਤੋਂ ਵੀ ਉੱਤੋਂ ਆ ਜਾਂਦਾ ਵਾਲੇ ਟਾਈਮ ਇੰਨਾ ਪਾਣੀ ਆਉਂਦਾ।
ਆਹ ਇਹਦੇ ਵਕਤ ਮਾੜੀ ਮੋਟੀ ਬਚਤ ਹੋ ਜਾਂਦੀ ਹੈ ਜੀ, ਕੋਈ ਨਹੀਂ ਚੱਲਦਾ ਫਿਰ।
ਤੇ ਠੰਡ ਦੇ ਮੌਸਮ ਦੇ ਵਿੱਚ ਫਿਰ ਕਿਵੇਂ ਗੁਜ਼ਾਰਾ ਕਰਦੇ ਹੋ ਮਾਤਾ ਜੀ? ਠੰਡ ਤਾਂ ਕਾਫੀ ਹੁੰਦੀ।
ਖੇਸਾਂ ਖੂਸਾਂ ਨਾਲ ਰਜਾਈਆਂ ਤਾਂ ਹੈ ਉਹ ਲੈ ਲਈਆਂ ਆ ਤੀ, ਉਹ ਉਵੇਂ ਮਾੜੀਆਂ ਮੋਟੇ ਟੁੱਟੇ ਫੁੱਟੇ ਆਈਆਂ ਨਾ, ਉਹਨਾਂ ਨਾਲ ਟਾਈਮ ਪਾਸ ਕਰਨਾ।
ਕੱਪੜੇ ਹੈਗੇ ਜੀ, ਠੰਡ ਠੁੰਡ ਚ ਜਿਹੋ ਜਿਹੇ ਆਪਦੇ ਮਾੜੇ ਮੋਟੇ, ਉਹਨਾਂ ਨਾਲ ਗੁਜ਼ਾਰਾ ਹੋ ਜਾਂਦਾ।
ਖੇਸ ਦੋ ਤਿੰਨ ਜੋੜ ਕੇ ਲੈ ਲੈਂਦੀ ਹਾਂ, ਨਹੀਂ ਤੇ ਦੋ ਤਿੰਨ ਜੋੜ ਕੇ। ਮੰਜੇ ਵੀ ਆ ਦੋ ਹੀ ਨੇ ਮੰਜੇ ਵੀ, ਸਾਡੇ ਕੋਲ ਤਾਂ ਮੰਜੇ ਵੀ ਨਹੀਂ ਹੈਗੇ।
ਮਾਤਾ ਜੀ, ਰਾਤ ਨੂੰ ਡਰ ਨਹੀਂ ਲੱਗਦਾ, ਜਿਵੇਂ ਮਕਾਨ ਦੇ ਵਿੱਚ ਦਰਵਾਜ਼ੇ ਤੱਕ ਨਹੀਂ ਹੈਗੇ, ਖੁੱਲ੍ਹਿਆ ਪਿਆ, ਕਿਤੇ ਕੋਈ ਆ ਜਾਵੇ, ਕੋਈ ਚੋਰ ਆ ਜਾਵੇ?
ਹੁਣ ਪੁੱਤ ਲੱਗਦਾ ਤਾਂ ਹੈਗਾ, ਫੇਰ ਵੀ ਬਾਹਰ ਮਹਾਰਾਜ ਉਹ ਇੰਨਾ ਚੰਗਾ ਲਾਗ ਪਾਸ ਕੈਮਰੇ ਲੱਗੇ ਹੋਏ ਨੇ, ਕੈਮਰਿਆਂ ਕਰਕੇ ਪਤਾ ਲੱਗ ਜਾਂਦਾ। ਇੱਧਰ ਇਹਨਾਂ ਦੇ ਕੈਮਰਾ ਲੱਗਿਆ ਹੋਇਆ, ਉੱਧਰ ਬਾਬਾ ਮੀਖੋ ਲੱਗਿਆ ਹੋਇਆ, ਇੱਧਰ ਗੁਆਂਢੀਆਂ ਦੇ ਲੱਗਿਆ ਹੋਇਆ, ਇੱਕ ਇੱਧਰ ਲੱਗਿਆ ਹੋਇਆ। ਕੈਮਰਿਆਂ ਕਰਕੇ ਐਂ ਮਾੜਾ ਮੋਟਾ, ਨਹੀਂ ਤਾਂ ਬਹੁਤ ਔਖਾ। ਉਹ ਵੀ ਆ ਕੋਈ ਕਿਸੇ ਨੂੰ ਆ ਗਿਆ, ਆ ਲਵਾ ਗਿਆ ਪੱਖਾ, ਨਹੀਂ ਆਹ ਸੀਗਾ ਇੱਕ, ਇਹਦੇ 'ਤੇ ਇੱਕਣੀ ਚੁੰਨੀਆਂ ਗਿੱਲੀਆਂ ਕਰਕੇ ਇੱਕਣੇ ਪੈ ਜਾਣਾ। ਛੋਟਾ ਜਿਹਾ ਮੀਟਰ ਲਵਾ ਲਾ ਤਾ, ਉਹਦੇ ਭਾਣਜੇ ਨੇ ਮੇਰੇ ਨੇ ਲਵਾ ਤਾ, ਮੇਰੇ ਨੇ ਕਹਿ ਕੇ ਬਿਜਲੀ ਵਾਲਿਆਂ ਨੂੰ ਉਹ ਲਵਾ ਤਾ, ਨਹੀਂ ਤਾਂ ਮੈਨੂੰ ਬਹੁਤ ਔਖਾ।
ਮਾਤਾ ਜੀ, ਬਿਜਲੀ, ਜਿਵੇਂ ਬਿਜਲੀ ਦਾ ਬਿੱਲ ਵੀ ਆਉਂਦਾ ਹੋਏਗਾ, ਉਹਦਾ ਫਿਰ ਕਿਵੇਂ ਖਰਚਾ, ਜਿੱਦਾਂ ਜਿਵੇਂ ਗੁਜ਼ਾਰਾ ਕਿਵੇਂ ਕਰਦੇ ਹੋ ਉਹਦਾ?
ਬਿੱਲ ਤਾਂ ਜੇ ਖੜਾ ਵਾ 1300 ਰੁਪਈਆ ਬਿੱਲ ਦਾ ਦੇਣਾ ਖੜਾ। ਪਹਿਲਾਂ ਤਾਂ ਆਇਆ ਨਹੀਂ ਆ, ਹੁਣ ਆਇਆ ਸੀ 1300 ਰੁਪਈਆ ਜੇ ਬਿੱਲ ਖੜਾ ਵਾ ਦੇਣਾ।
ਰਿਸ਼ਤੇਦਾਰਾਂ ਵੱਲੋਂ ਮਦਦ ਨਹੀਂ ਕੀਤੀ ਜਾਂਦੀ ਮਾਤਾ ਜੀ?
ਕੋਈ ਨਹੀਂ ਰਿਸ਼ਤੇਦਾਰ, ਕੋਈ ਨਹੀਂ ਮੇਰਾ ਰਿਸ਼ਤਾ।
ਕੋਈ ਮਦਦ ਨਹੀਂ ਕਰਦਾ?
ਜੇਠ ਆ, ਉਹਨਾਂ ਨੂੰ ਆਪਦੇ ਬਾਹਰ ਗਏ ਹੋਏ ਨੇ, ਉਹਨਾਂ ਨੂੰ ਆਪਦੀ ਮੌਜ ਆ। ਆਦਮੀ ਆ, ਉਹ ਭੈਣ ਕੋਲੇ ਜਾ ਵੜਿਆ, ਉਹਨੂੰ ਨਹੀਂ ਹੈਗਾ ਵੀ ਮੇਰੇ ਪੁੱਤ ਆ, ਮੇਰਾ ਟੱਬਰ ਆ, ਨਾ ਉਹਨੂੰ ਆ। ਉਹਨਾਂ ਨੂੰ ਕੱਖਾਂ ਦੀ ਪੈ ਗਈ ਵੀ ਮੇਰੇ ਸਾਡੇ ਡੰਗਰ ਸਾਂਭਦਾ, ਚੱਲ ਉਹ ਉੱਥੇ ਰੱਖਿਆ ਹੋਇਆ।
ਤੇ ਹੋਰ ਲੋਕ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਥੋੜ੍ਹੀ ਬਹੁਤ ਮਦਦ ਕਰਦੇ ਨੇ, ਰਿਸ਼ਤੇਦਾਰ ਕਦੀ ਮਿਲਣ ਵੀ ਨਹੀਂ ਆਉਂਦੇ?
ਹਾਂ, ਇਹ ਦੋ ਤਿੰਨ ਨਾ ਨਾ, ਦੋ ਤਿੰਨ ਕੁ ਘਰ ਮਦਦ ਮੇਰੀ ਜ਼ਰੂਰ ਕਰਦਾ। ਇੱਕ ਮੇਰਾ ਭਾਣਜਾ ਹੀ ਆ, ਉਹਨੂੰ ਕਹਿੰਦੇ ਨੇ ਉਹ ਵਿੱਕੀ, ਊਂ ਕੱਚਾ ਨਾਂ ਵਿੱਕੀ ਆ, ਪਰ ਇਹ ਚੰਨਾ ਵਾ। ਇੱਕ ਮੁੰਡਾ ਉਹ ਸਰਪੰਚ ਆ, ਇੱਕ ਅੱਧਾ ਹੋਰ ਉਹ ਮਾੜਾ ਮੋਟਾ 150 ਦੇਣ ਵਾਲਾ। ਅਸਾਂ ਇੱਕ ਨੇ ਅਗਲਾ ਮੰਗ ਲਿਆਉਣੀ ਆ ਮੈਂ ਵੀ ਭਾਈ ਮੈਨੂੰ ਚਾਹੀਦਾ, ਮੈਂ ਆਟਾ ਲਿਆਉਣਾ, ਮੈਂ ਦਾਲ ਲਿਆਉਣੀ, ਮੈਂ ਦੁੱਧ ਲਿਆਉਣਾ, ਐਂ ਮੰਗ ਲਿਆਉਣੀ।
ਥੋੜ੍ਹੀ ਬਹੁਤ ਜਿਹੜੀ ਹੈ ਮਦਦ ਕਰ ਦਿੰਦੇ ਨੇ ਲੋਕ।
ਮਾੜੀ ਮੋਟੀ ਦੇ ਦਿੰਦਾ ਅਗਲਾ 150।
ਅੱਖਾਂ 'ਚ ਹੰਝੂ ਕਿਉਂ ਨੇ ਮਾਤਾ ਜੀ? ਉਦਾਸ ਨਾ ਹੋਵੋ, ਰੱਬ ਸਭ ਦੇਖਦਾ ਹੈ। ਰੱਬ ਜਦੋਂ ਇੰਨੀ ਮਦਦ ਕਰਤੀ ਰੱਬ ਨੇ, ਤੇ ਅੱਗੇ ਵੀ ਜਿਹੜੀ ਜ਼ਿੰਦਗੀ ਲਿਖੀ ਹੈ ਉਹ ਵੀ ਜਿਹੜੀ ਹੈ ਤੁਹਾਡੀ ਆਰਾਮ ਨਾਲ ਕੱਟੀ ਜਾਏਗੀ।
ਆ ਦੋਹਤਾ ਵਾ, ਇਹ ਮਾੜਾ ਮੋਟਾ ਇਹ ਸਾਂਭਦਾ ਮੈਨੂੰ, ਨਹੀਂ ਤਾਂ ਮੇਰਾ ਬਹੁਤ ਬੁਰਾ ਹਾਲ ਆ। ਹੁਣ ਤਾਂ ਮੈਨੂੰ 2-3 ਮਹੀਨੇ ਹੋ ਗਏ ਮੈਂ ਦੋਹਤੇ ਕੋਲੇ ਹੀ ਰਹਿੰਦੀ ਹਾਂ। ਇਹ ਮੈਨੂੰ ਸਾਂਭਦਾ, ਕੰਮ ਨਹੀਂ ਇਹ ਮੈਨੂੰ ਲਾਉਂਦੇ। ਕੁੜੀ ਆ ਉਹ ਵਿਚਾਰੀ ਆਪ ਕੰਮ ਕਰਦੀ ਆ, 12ਵੀਂ 'ਚ ਪੜ੍ਹਦੀ ਆ ਉਹ। ਇਹ ਮੁੰਡਾ ਵਾ, ਇਹ ਆਪਦਾ ਇਹ ਮੰਜਾ ਵੀ ਮੇਰਾ ਇਹਨੇ ਡਾਹੁਣਾ, ਪੱਖਾ ਵੀ ਇਹਨੇ ਲਾਉਣਾ, ਬੀਬੀ ਤੂੰ ਨਾ ਕਰ, ਤੂੰ ਬਹਿ ਜਾ। ਇਹਨੇ ਮੈਨੂੰ ਬਹਿਣ ਫੇਰ ਵੀ ਮਾੜਾ ਮੋਟਾ ਕਹੀਦਾ, ਜਿੰਨਾ ਕੁ ਹੁੰਦਾ ਓਨਾ ਕੁ ਮਾੜਾ ਮੋਟਾ ਕਰ ਲਿਆ। ਨਹੀਂ ਮੈਨੂੰ ਮੇਰੇ ਤੋਂ ਨਹੀਂ ਕੰਮ ਕਰਾਇਆ ਇਹਨਾਂ ਨੇ ਕਦੇ ਵੀ, ਨਾ ਕੁੜੀ ਨੇ ਕਰਾਇਆ, ਨਾ ਇਹ ਮੁੰਡੇ ਨੇ ਕਰਾਇਆ।
ਮਾਤਾ ਜੀ, ਤਿਉਹਾਰ ਵੀ ਆਉਂਦੇ ਨੇ, ਅਕਸਰ ਅਸੀਂ ਦੇਖਦੇ ਹਾਂ ਲੋਕ ਬੜਾ ਤਿਉਹਾਰਾਂ ਦੇ ਵਿੱਚ ਮਠਾਈਆਂ ਲੈ ਕੇ ਆਉਂਦੇ ਨੇ, ਤਿਉਹਾਰ ਮਨਾਉਂਦੇ ਨੇ, ਤੇ ਤੁਹਾਨੂੰ ਇੱਥੇ ਜਿਹੜੀ ਹੈ ਦੋ ਟਾਈਮ ਦੀ ਰੋਟੀ ਦਾ ਗੁਜ਼ਾਰਾ ਕਰਨਾ ਵੀ ਔਖਾ ਹੋ ਗਿਆ। ਤਿਉਹਾਰਾਂ ਦੇ ਵਿੱਚ ਕਿੱਦਾਂ ਦਾ ਮਹਿਸੂਸ ਕਰਦੇ ਹੋਵੋਗੇ?
ਦੀਵਾਲੀ ਨੂੰ ਇੱਥੇ ਬਾਬਾ ਮੀਖੋ ਬਹੁਤ ਇਕੱਠ ਹੁੰਦਾ, ਪਾਠ ਖੁੱਲ੍ਹਦਾ।
ਜੀ।
ਇੱਥੋਂ ਮੈਨੂੰ ਦੋ ਕੁ ਬੰਦੇ ਨੇ ਮੈਨੂੰ ਮਠਿਆਈ ਮਠੂਈ ਦੇ ਜਾਂਦੇ ਆ, ਜਾਂ ਮੇਰਾ ਮੈਨੂੰ ਭਾਣਜਾ ਦੇ ਜਾਂਦਾ, ਜਾਂ ਉੱਧਰ ਹੈਗਾ ਲੰਬੜਦਾਰ ਤਾਰ, ਉਹ ਦੇ ਜਾਂਦੇ ਨੇ। ਉਹ ਮਹੀਨਾ ਚੜ੍ਹਦਾ ਜਿਹੜਾ ਰਾਸ਼ਨ ਉੱਥੇ ਰੋਟੀ ਰੂਟੀ ਪਕਾਉਂਦੇ ਆ ਜਿੱਦਣ ਸੰਗਰਾਂਦ ਹੁੰਦੀ ਆ, ਉਹ ਜਿਹੜਾ ਰਾਸ਼ਨ ਬਚਦਾ ਉਹ ਦੇ ਜਾਂਦੇ ਆ।
ਉਹ ਮੈਨੂੰ ਸਮਾਨ ਸਮੂਨ ਦੇ ਜਾਂਦੇ।
ਚੱਲ ਮਾੜਾ ਮੋਟਾ ਉਹ 2-4 ਦਿਨ ਨਿਕਲ ਜਾਂਦੇ ਆ ਉਹਦੇ ਨਾਲ। ਆਟਾ ਦੇ ਜਾਂਦੇ ਆ, ਮਾੜਾ ਮੋਟਾ ਦਾਲ ਪਾਣੀ ਹੁੰਦਾ ਉਹ ਦੇ ਜਾਂਦੇ ਆ, ਨਹੀਂ ਤਾਂ ਔਖਾ ਬਹੁਤ।
ਸੋ ਮਾਤਾ ਜੀ ਦੇ ਦੋਹਤੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵੀਰੇ ਗੁਰਪ੍ਰੀਤ ਸਿੰਘ, ਊਂ ਗੋਪੀ ਕਹਿੰਦੇ ਨੇ।
ਜੀ।
ਹਾਂ, ਮਾਤਾ ਵੀਰੇ 6-7 ਮਹੀਨਿਆਂ ਤੋਂ ਸਿਆਲਾਂ 'ਚ ਮੇਰੇ ਕੋਲ ਹੀ ਆ। ਵਿਚਾਰੀ ਬਿਮਾਰ ਵੀ ਹੋ ਜਾਂਦੀ ਸੀ, ਦੋ ਦੋ ਰਜਾਈਆਂ ਦੇ ਕੇ ਮੈਂ ਜਾਣੀ ਬਹੁਤ ਔਖੀ ਸਾਂਭੀ ਆ ਵੀਰੇ।
ਉਮਰ ਵੀ ਕਾਫੀ ਹੋ ਗਈ।
ਗੱਲ ਮੈਂ ਉਮਰ ਤਾਂ ਵੀਰੇ 80 ਸਾਲ ਦੀ ਹੋ ਗਈ, ਸਾਹ ਵੀ ਚੜ੍ਹਦਾ, ਅਸੀਂ ਤਾਂ ਕਿਸੇ ਕੰਮ ਨੂੰ ਵੀ ਨਹੀਂ ਕਹਿੰਦੇ ਹੈਗੇ। ਮੈਂ ਤਾਂ ਜਾਣੀ ਲੋਕਾਂ ਮੂਹਰੇ ਵੀਰੇ ਇਹੀ ਹੱਥ ਅੱਡਦਾ ਵੀ ਅਸੀਂ ਤਾਂ ਆਖਰੀ ਗੇਰੀ ਹੁਣ ਵੀਡੀਓ ਪਾਉਣ ਲੱਗੇ ਹਾਂ ਵੀ ਇਹਨਾਂ ਦਾ ਆਹ ਇੱਕ ਛੱਤ ਪੈ ਜਾਵੇ ਜਾਂ ਉਰੇ ਮਾੜਾ ਮੋਟਾ ਬੈਠਣ ਜੋਗਾ ਹੋ ਜਾਵੇ ਵੀ ਅੰਦਰ ਪਾਣੀ ਨਾ ਵੜੇ ਵੀਰੇ। ਅਸੀਂ ਤਾਂ ਇੰਨੇ ਕੀ ਕਹਿੰਦੇ ਹਾਂ ਵੀ ਜੇ ਇੰਨਾ ਕੁ ਇਹਨਾਂ ਦਾ ਹੋ ਜਾਵੇ ਜਾਣੀ ਬਹੁਤ ਧੰਨਵਾਦ ਆ।
ਸੋ ਮਾਮਾ ਜੀ ਤੁਹਾਡੇ ਹੈਗੇ ਨੇ ਜਿਨ੍ਹਾਂ ਨੂੰ ਦਿਖਦਾ ਨਹੀਂ ਅੱਖਾਂ ਤੋਂ, ਉਹ ਕਿਵੇਂ ਫਿਰ ਆਪਣਾ ਗੁਜ਼ਾਰਾ ਕਰ ਲੈਂਦੇ ਨੇ? ਕੰਮ ਤਾਂ ਚਲੋ ਨਹੀਂ ਕਰ ਪਾਉਂਦੇ, ਰੋਟੀ ਪਾਣੀ ਸਬਜ਼ੀ ਕਿਵੇਂ ਕਰਦੇ ਨੇ ਗੁਜ਼ਾਰਾ?
ਪਹਿਲਾਂ ਤਾਂ ਵੀਰੇ ਜਮਾਂ ਹੀ ਦੀਂਦਾ ਨਹੀਂ ਸੀ, ਮਾੜਾ ਮੋਟਾ ਵੀ ਨਹੀਂ ਦੀਂਦਾ ਸੀਗਾ। ਫੇਰ ਫਰੀ ਕੈਂਪ ਲੱਗਿਆ, ਉੱਥੇ ਅੱਖ ਦਿਖਾਈ, ਜਾਣੀ ਇੱਕ ਅੱਖ ਦੀ ਨਿਗਾਹ ਆ ਗਈ। ਮੁੜ ਕੇ ਵਿਚਾਰਾ ਆਪਦੀ ਲਾਹ ਲੂ ਲੈਂਦਾ ਵੀਰੇ, ਖਾ ਲੈਂਦਾ। ਹੁਣ ਮੇਰੇ ਵੀ ਮਾਂ ਪਿਓ ਨਹੀਂ ਹੈਗੇ, ਹੁਣ ਮੇਰੀ ਵੀ ਵੀਰੇ ਭੈਣ 12ਵੀਂ 'ਚ ਪੜ੍ਹਦੀ, ਹੁਣ ਮੈਂ ਵੀ ਆਪਦੇ ਘਰ ਦਾ ਸਾਰਾ ਕੁਝ ਦੇਖਣਾ।
ਜੀ।
ਹੁਣ ਮੇਰੇ ਕੋਲ ਨਾ ਕੋਈ ਐਡੀ ਜ਼ਮੀਨ ਜਾਇਦਾਦ ਆ ਵੀਰੇ, ਨਾ ਕੁਝ ਹੋਰ ਆ, ਹੁਣ ਮੈਂ ਵੀ ਕਿੱਥੋਂ ਇੰਨਾ ਕਰ ਲੂੰਗਾ?
ਜੀ।
ਗੱਲ ਤਾਂ ਇਹ ਆ। ਨੌਕਰੀ ਵੀਰੇ ਮੈਂ ਤਾਂ ਜਾਣੀ ਮਾੜਾ ਮੋਟਾ ਟਰੈਕਟਰ ਟਰੂਟਰ ਹੀ ਚਲਾਉਂਦਾ, ਉਹੀ ਦਿਹਾੜੀ ਜੋਤਿਆਂ ਵਾਲੀ ਗੱਲ ਹੀ ਹੋ ਗਈ ਵੀਰੇ, ਟਰੈਕਟਰ ਵੀ ਚਲਾਉਣਾ, ਹੋਰ ਕਿਹੜਾ ਕੋਈ ਆਪਾਂ ਬਸ ਆਹੀ ਕੁਛ ਆ ਵੀਰੇ, ਜਾਣੀ ਜਿੰਨਾ ਕੁ ਮੇਰੇ ਤੋਂ ਮਾਤਾ ਦੀ ਸਪੋਰਟ ਹੁੰਦੀ ਆਪਾਂ ਕਰੀ ਜਾਂਦੇ ਹਾਂ।
ਜੀ।
ਗੱਲ ਤਾਂ ਇਹ।
ਰਿਸ਼ਤੇਦਾਰ ਨਹੀਂ ਸਪੋਰਟ ਕਰਦੇ? ਰਿਸ਼ਤੇਦਾਰ ਪੁੱਛਦੇ ਨਹੀਂ ਵੀ ਮਾਤਾ ਜੀ ਇੱਥੇ ਇਸ ਹਾਲਤ ਦੇ ਵਿੱਚ ਰਹਿ ਰਹੇ ਨੇ?
ਕੋਈ ਨਹੀਂ ਵੀਰੇ ਰਿਸ਼ਤੇਦਾਰ ਸਪੋਰਟ ਕਰਦਾ ਹੈਗਾ। ਜਦ ਮਾਮਾ ਮਰਿਆ ਸੀਗਾ, ਦੋ ਚਾਰ ਮੇਨ ਜੇ ਆਏ ਸੀਗੇ, ਉਹ ਤੋਂ ਬਾਅਦ ਭੋਗ ਤੋਂ ਬਾਅਦ ਇੱਕ ਦਿਨ ਆ ਕੇ ਕਦੇ ਕਿਸੇ ਨੇ ਮਾਤਾ ਦਾ ਹਾਲ ਚਾਲ ਨਹੀਂ ਪੁੱਛਿਆ ਵੀ ਤੂੰ ਕਿਵੇਂ ਆ, ਜਿਉਂਦੀ ਆ, ਠੀਕ ਆ, ਸਾਰਾ ਕੁਝ ਹੈਗਾ। ਜਾਣੀ ਕੋਈ ਨਹੀਂ ਵੀਰੇ ਪੁੱਛਦਾ, ਅਗਲਾ ਕਹਿੰਦਾ ਵੀ ਇਹਨਾਂ ਕੋਲੇ ਕੀ ਆ, ਇੱਕ ਘਰ ਹੀ ਆ। ਗੱਲ ਤਾਂ ਇਹ ਆ। ਕੁਛ ਪਿੰਡ ਦੇ ਰਣੀਏ ਦੇ ਲੋਕ ਵਧੀਆ ਨੇ ਵੀਰੇ, ਉਹਨਾਂ ਨੇ ਆਹ ਕਮਰੇ ਦੇ ਲੈਂਟਰ ਪਵਾਤਾ ਸੀਗਾ। ਬਹੁਤ ਵਧੀਆ ਵੀਰੇ ਪਿੰਡ ਦੇ ਲੋਕ ਰਣੀਏ ਦੇ ਹੈਗੇ ਨੇ, ਜਾਣੀ ਵਿੱਚ ਕੋਈ ਮਾੜੇ ਮੋਟੇ ਹੁੰਦੇ ਵੀ ਨੇ ਵੀਰੇ ਇਹੋ ਜਿਹੇ ਚਾਰ ਪੰਜ। ਜਿਵੇਂ ਹੁਣ ਕੋਈ ਕੇਰਾਂ ਦੀ ਗੱਲ ਆ ਵੀਰੇ, ਦੇਖ ਹੁਣ ਇਹਦੇ ਵਿਚਾਰੀ ਦੇ ਗਰੀਬਣੀ ਦੇ ਕੀ ਆ, ਹੁਣ ਇਹ ਤਾਂ ਬੈਠੀ ਆ ਰਾਸ਼ਨ ਕੰਨੀਓ, ਕੋਈ ਗੱਡੀ ਲੈ ਕੇ ਆਇਆ ਕਿਸੇ ਜਨਾਨੀ ਨੇ ਵੀਰੇ, ਗੱਡੀ ਉੱਥੋਂ ਮੋੜਤੀ ਚੌਂਕ 'ਚੋਂ, ਕਹਿੰਦੀ ਉਹਨਾਂ ਦਾ ਕੀ ਆ, ਉਹ ਤਾਂ ਕਹਿੰਦੀ ਖਤਮ ਹੋਏ ਬੈਠੇ ਨੇ, ਜ਼ਮੀਨ ਵੇਚ ਕੇ ਆਪਦੀ ਖਾ ਗਏ। ਮੈਂ ਤਾਂ ਵੀਰੇ ਇਹ ਗੱਲ ਕਹਿਣਾ ਵੀ ਜੇ ਖਾਧੀ ਕਾਹਦੀ ਆ, ਇਹਨਾਂ ਦੀ ਤਾਂ ਕੇਸਾਂ 'ਤੇ ਹੀ ਲੱਗੀ ਆ, ਫਰੀ ਵਾਂਗੂ ਜ਼ਮੀਨ ਗਈ ਆ। ਮਾਤਾ ਦੀ
ਜੇ ਕੋਈ ਲੋਕ ਮਦਦ ਕਰਨ ਆਉਂਦੇ ਨੇ ਤੇ ਉਹਨਾਂ ਨੂੰ ਵੀ ਰੋਕ ਦਿੱਤਾ ਜਾਂਦਾ ਇੱਥੇ?
ਵੀਰੇ ਜਾਣੀ ਪਿੰਡ 'ਚ ਇੱਕ ਅੱਧਾ ਬੰਦਾ ਹੀ ਆ, ਦੋ ਹੋਣਗੇ ਵੱਧ ਤੋਂ ਵੱਧ। ਜਾਣੀ ਉੱਥੋਂ ਚੌਂਕ 'ਚੋਂ ਇੱਕ ਦਗੇਰੀ ਜਾਣੀ ਗੱਡੀ ਮੋੜਤੀ, ਕਹਿੰਦੇ ਉਹਨਾਂ ਦਾ ਕੀ ਆ। ਨਾਲੇ ਉਹੀ ਜਾਣੀ ਮਾਤਾ ਦੇ ਪਿਓ ਤੋਂ ਵੀਰੇ ਉਹਨਾਂ ਨੇ ਲੰਬੜਦਾਰੀ ਕਹਿ ਕੇ ਨਾਂ ਕਰਾ ਕੇ ਵੀ ਤੇਰੇ ਲੰਬੜਦਾਰੀ ਕਰਾਉਂਦੇ ਆ ਨਾਂ, ਮਾਤਾ ਦੇ ਪਿਓ ਤੋਂ ਜ਼ਮੀਨ ਨਾਂ ਕਰਾ ਲਈ ਸੀ। ਜਾਂ ਤਾਂ ਮਾਤਾ ਕੋਲੇ ਮਗਰੋਂ ਕੁਝ ਬਚਿਆ ਹੋਵੇ ਤਾਂ ਵੀ ਆ।
ਜੀ।
ਮੈਂ ਤਾਂ ਇਹ ਗੱਲ ਕਹਿਣਾ ਵੀਰੇ ਵੀ ਪਰਮਾਤਮਾ ਤੋਂ ਡਰ ਕੇ ਸ਼ਰੀਕੇਬਾਜ਼ੀ ਛੱਡ ਦੇਣ, ਵੀ ਹੁਣ ਤਾਂ ਵਿਚਾਰੀ ਦਾ ਸਾਰਾ ਕੁਝ ਇਹਦਾ ਖਤਮ ਹੋ ਗਿਆ, ਹੁਣ ਤਾਂ ਜਾਣੀ ਮਾੜੀ ਮੋਟੀ ਇਹਦੀ ਹੈਲਪ ਕਰ ਲੈਣ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਵੀਰੇ ਆਹੀ ਆ, ਇਹਨਾਂ ਦਾ ਆਹ ਕਮਰਾ ਪੈ ਜਾਵੇ, ਇੱਥੇ ਆ ਬਰਾਂਡਾ ਪੈ ਜਾਵੇ, ਇੱਕ ਆਹ ਰਸੋਈ ਪੈ ਜਾਵੇ, ਬਸ ਆਪਦੀ ਜਾਣੀ ਕੋਈ ਮਹੀਨੇ ਦੀ ਮਹੀਨੇ ਇਹਨਾਂ ਨੂੰ ਵੀਰੇ ਰਾਸ਼ਨ ਦੇ ਜਾ ਕਰੇ, ਆਹੀ ਮੰਗ ਆ ਸਾਡੀ, ਤਾਂ ਹੱਥ ਜੋੜ ਕੇ ਬੇਨਤੀ ਹੋਈ ਆ।
ਜੀ।
ਸੋ ਜਿਹੜੇ ਵੀ ਲੋਕ ਇਹ ਵੀਡੀਓ ਨੂੰ ਦੇਖ ਰਹੇ ਨੇ ਤੇ ਇਸ ਪਰਿਵਾਰ ਦੀ ਜਿਹੜੀ ਮਦਦ ਕਰਨਾ ਚਾਹੁੰਦੇ ਨੇ, ਸੋ ਨੰਬਰ ਲੈ ਲੈਂਦੇ ਆ ਤੇ ਪਿੰਡ ਰਣੀਆਂ ਦੇ ਵਿੱਚ ਗੁਰਦੁਆਰਾ ਹੈ, ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਹੈ ਉਸ ਸੜਕ ਦੇ ਉੱਤੇ ਇਹਨਾਂ ਦਾ ਘਰ ਹੈ। ਬਾਈ ਜੀ, ਕੀ ਨੰਬਰ ਕੀ ਹੈ? ਜੇ ਕਿਸੇ ਨੇ ਮਦਦ ਕਰਨੀ ਹੋਵੇ ਤੇ ਕਿਵੇਂ ਇੱਥੇ ਮਦਦ ਕਰ ਸਕਦਾ?
ਨੰਬਰ ਵੀਰੇ ਮੇਰਾ 6284609127, 6284609127 ਵੀਰੇ, ਇਹ ਮੇਰਾ ਨੰਬਰ ਆ ਵੀਰੇ।
ਜੀ
ਜਾਣੀ ਮੈਨੂੰ ਲਾ ਲੈਣ, ਮੈਂ ਉਰੇ ਹੀ ਹੁੰਦਾ ਜ਼ਿਆਦਾਤਰ ਤਾਂ।
ਜੀ।
ਹਾਂ, ਆਪਾਂ ਤਾਂ ਇਹੀ ਗੱਲ ਕਹਿੰਦੇ ਵੀ ਵੀਰੇ ਇਹਨਾਂ ਦੀ ਮਦਦ ਹੋ ਜਾਵੇ। ਅਸੀਂ ਤਾਂ ਹੁਣ ਵੀਰੇ ਆਖਰੀ ਗੇਰੀ ਜਾਣੀ ਤੁਹਾਡੇ ਚੈਨਲ ਰਾਹੀਂ ਅਪੀਲ ਕਰਦੇ ਹਾਂ, ਜੇ ਬਣ ਗਿਆ ਤਾਂ ਬਹੁਤ ਵਧੀਆ ਬਣ ਜਾਵੇ। ਮੈਂ ਤਾਂ ਕਹਿੰਦਾ ਲੋਕ ਵੀਰੇ ਬਥੇਰੇ ਦਾਨੀ ਸੱਜਣ ਬੈਠੇ ਨੇ, ਮੈਂ ਦੇਖਿਆ ਹੀ ਨੇ ਵੀਡੀਓ ਵੀਰੇ ਪਾ ਦਿੰਦੇ ਨੇ ਘਰ, ਮੈਂ ਤਾਂ ਕਹਿੰਦਾ ਪੈ ਜਾਵੇ, ਜਾਣੀ ਧੰਨਵਾਦ ਹੀ ਹੋਊ।
ਸੋ ਮਾਤਾ ਜੀ ਦੇ ਬੇਟੇ ਵੀ ਮੌਜੂਦ ਨੇ ਜਿਨ੍ਹਾਂ ਨੂੰ ਅੱਖਾਂ ਤੋਂ ਦਿਖਦਾ ਨਹੀਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਅੱਖਾਂ ਤੋਂ ਜਿਹੜਾ ਦਿਖ ਨਹੀਂ ਰਿਹਾ?
ਅੱਖਾਂ ਤੋਂ ਜੀ ਮੈਂ 2 ਸਾਲ 1.5 ਸਾਲ ਬੈਠਾ ਰਿਹਾ ਵਾਂ। ਆਹ ਹੁਣ ਜਾਣੀ ਕਿ ਪਿੱਛੇ ਜਿਹੜੀ ਗਰਮੀ ਲੰਘੀ ਆ, ਉਸ 'ਚ ਆਪਰੇਸ਼ਨ ਕਰਾਇਆ ਸੀ ਆਪਰੇਸ਼ਨ, ਉਹਦੇ ਨਾਲ ਮੈਨੂੰ ਮਤਲਬ ਇੱਕ ਅੱਖ ਤੋਂ ਦਿਖਣ ਲੱਗ ਗਿਆ, ਇੱਕ ਤੋਂ ਫੇਰ ਨਹੀਂ ਦਿਖ ਰਿਹਾ ਇਹ ਤੋਂ।
ਜੀ
ਪਹਿਲਾਂ ਦੂਏ ਲੋਟ ਹੀ ਬੈਠਾ ਸੀ, ਉਹ ਮਾੜਾ ਮੋਟਾ ਦਿਖਦਾ ਵਾ ਜੀ। ਹੁਣ ਆਪਦਾ ਉਰੇ ਇਕੱਲਾ ਹੁੰਦਾ, ਰੋਟੀ ਪਾਣੀ ਬਣਾ ਲੈਂਦਾ ਵਾਂ। ਉਹ ਮੈਨੂੰ ਸਮਾਨ ਸਮੂਨ ਦੇ ਜਾਂਦੇ ਨੇ ਉੱਧਰੋਂ ਮੁੰਡੇ ਮਾਂਡੇ ਪਿੰਡ ਦੇ ਹੀ, ਆਟਾ ਊਟਾ ਦੇ ਜਾਂਦੇ ਨੇ, ਉਹ ਚਾਹ ਚੀਨੀ ਦੇ ਜਾਂਦੇ ਨੇ।
ਜੀ
ਉਰੇ ਬੈਠੇ ਨੂੰ ਕੰਮ ਤਾਂ ਮੇਰੇ ਤੋਂ ਹੋਇਆ ਨਹੀਂ ਹੈ, ਮਿਹਨਤ ਕਰ ਨਹੀਂ ਸਕਦਾ ਹੈ, ਕਿਉਂ ਦਿਖਣੋਂ ਹਟ ਗਿਆ ਸੀ। ਹੁਣ ਜਾਣੀ ਕਿ ਫਿਰ ਵੀ ਮਾੜਾ ਮੋਟਾ ਦਿਖਣ ਲੱਗ ਗਿਆ ਜੀ ਅੱਖ ਦਾ ਆਪਰੇਸ਼ਨ ਕਰਾਇਆ ਤੇ।
ਜੀ। ਆਪਣੇ ਜੋਗਾ ਕਰ ਲੈਂਦੇ ਹੋ?
ਹਾਂ ਜੀ, ਹੁਣ ਮੈਂ ਇੰਨਾ ਕੁ ਕਰ ਲੈਂਦਾ। ਮੈਂ ਇਹੀ ਸੋਚਦਾ ਵੀ ਮੈਨੂੰ ਇੰਨਾ ਕੁ ਦਿਖਣ ਲੱਗ ਗਿਆ, ਚਲੋ ਮੈਂ ਕੋਈ ਆਪਦੀ ਕਿਰਤ ਮਾੜੀ ਮੋਟੀ ਕਰਕੇ ਸਮਾਂ ਪਾਸ ਕਰ ਲਿਆ ਕਰੂੰ ਆਪਦਾ।
ਰਾਤ ਦੇ ਸਮੇਂ ਅਸੀਂ ਦੇਖ ਰਹੇ ਹਾਂ ਮਕਾਨ ਦੇ ਵਿੱਚ ਬੱਤੀ ਦਾ ਵੀ ਅਰੇਂਜਮੈਂਟ ਨਹੀਂ ਹੈਗਾ ਇੱਥੇ, ਤੇ ਔਖਾ ਨਹੀਂ ਹੁੰਦਾ ਰਾਤ ਨੂੰ?
ਰਾਤ ਨੂੰ ਜੀ ਉਰੇ ਮੈਂ ਇਕੱਲਾ ਹੁੰਦਾ ਵਾਂ, ਇਕੱਲੇ ਨੂੰ ਇਉਂ ਆ ਹੈ ਨਗਰ ਮੇਰੇ, ਅਜੇ ਹੁਣ ਤੱਕ ਤਾਂ ਕੋਈ ਗੱਲਬਾਤ ਐਸੀ ਹੋਈ ਨਹੀਂ ਉਰੇ। ਫਿਰ ਵੀ ਇਕੱਲਾ ਹੁੰਦਾ, ਭੈ ਆਉਂਦੀ ਉਰੇ, ਪਤਾ ਨਹੀਂ ਲੱਗਦਾ ਦੁਨੀਆ ਕੈਸੀ ਕੈਸੀ ਬੈਠੀ ਆ।
ਜੀ,
ਇਕੱਲੇ ਨੂੰ ਖਤਰਾ ਤਾਂ ਕੋਈ ਹੈ ਨਹੀਂ, ਕਿਸੇ ਤੋਂ ਕੋਈ ਡਰ ਨਹੀਂ ਹੈ ਮੈਂ ਕਹੀਏ ਤੁਹਾਨੂੰ, ਕਿਉਂ ਉਰੇ ਵਿੱਚ ਰਹਿੰਦੇ ਹਾਂ ਪਹਿਲਾਂ ਤੋਂ ਹੀ, ਕੋਈ ਗੱਲਬਾਤ ਨਹੀਂ ਹੋਈ ਐਸੀ, ਕੋਈ ਖਤਰਾ ਤਾਂ ਹੈ ਨਹੀਂ ਕੋਈ ਕਿਸੇ ਨਾਲ, ਆਪਣੀ ਲੱਗ ਡਾਟ ਵੀ ਹੈ ਨਹੀਂ ਇੰਨੀ, ਐਵੇਂ ਕਹੀਏ।
ਜੀ।
ਹੋਰ ਤਾਂ ਬਾਕੀ ਕੋਈ ਐਵੇਂ ਤੁਹਾਨੂੰ ਜਿਹੜੀ ਗੱਲ ਆ ਤੁਹਾਨੂੰ ਦੱਸਦੇ ਹਾਂ ਸਿੱਧੀ ਬਸ।
ਗਰਮੀ ਸਰਦੀ ਦੇ ਵਿੱਚ ਕਾਫੀ ਦਿੱਕਤ ਆਉਂਦੀ ਹੋਏਗੀ, ਠੰਡ ਦੇ ਵਿੱਚ ਵੀ ਕਾਫੀ ਦਿੱਕਤ ਆਉਂਦੀ ਹੋਏਗੀ ਇੱਥੇ ਰਹਿਣ ਦੇ ਵਿੱਚ, ਕਿਉਂਕਿ ਦਰਵਾਜ਼ੇ ਤੱਕ ਨਹੀਂ ਹੈਗੇ ਇੱਥੇ।
ਠੰਡ ਜੀ ਹੁਣ ਅੱਜ ਮਾੜਾ ਮਾੜਾ ਮੋਟਾ ਦਰਵਾਜ਼ਾ ਜਿਵੇਂ ਅੰਦਰ ਅੰਦਰ ਉੱਧਰ ਮੰਜਾ ਡਾਹ ਲਈਦਾ ਵਾ, ਪੈ ਜਾਈਦਾ ਕੱਪੜਾ ਕੁੱਪੜਾ ਲੈ ਕੇ ਆਪਦਾ। ਦਿੱਕਤ ਤਾਂ ਹੁਣ ਇਹੋ ਜਿਹਾ ਹੈਗਾ ਜਿਹੜਾ ਤੁਹਾਨੂੰ ਦਿਖਦਾ ਹੀ ਹੈ ਜੀ ਉਰੇ।
ਸੋ ਪਹਿਲਾਂ ਕੀ ਕੰਮ ਕਰਦੇ ਸੀ? ਤੁਹਾਨੂੰ ਜਦੋਂ ਦਿਖਦਾ ਸੀ ਉਦੋਂ ਕੀ ਕੰਮ ਕਰਦੇ ਸੀ? ਗੁਜ਼ਾਰਾ ਸਹੀ ਹੋ ਜਾਂਦਾ ਸੀ ਉਦੋਂ?
ਹਾਂ ਜੀ, ਗੁਜ਼ਾਰਾ ਹੋ ਵਧੀਆ, ਟਾਈਮ ਪਾਸ ਕਰਦੇ ਸੀ ਆਪਦਾ, ਟਰੈਕਟਰ ਚਲਾ ਲੈਂਦੇ ਸੀ।
ਜੀ
ਉਦੋਂ ਪਹਿਲਾਂ ਗੱਡੀ ਦਾ ਕੰਮ ਵੀ ਜਾਣਦੇ, ਟਰੱਕ ਚਲਾਉਂਦਾ ਰਿਹਾ ਵਾਂ।
ਜੀ
ਉਹ ਮਤਲਬ ਲਾਈਨ ਟੁੱਟ ਗਈ, ਉਦੋਂ ਬਾਅਦ ਟਰੈਕਟਰ ਦੀ ਲਾਈਨ 'ਤੇ ਆ ਗਏ। ਟਰੈਕਟਰ ਦਾ ਕੰਮ ਬਹੁਤ ਚਿਰ ਕੀਤਾ, ਉਹ ਮਤਲਬ ਰੋਜੀ ਰੋਟੀ ਉਹਦੇ 'ਤੇ ਕਰਕੇ ਖਾਂਦੇ ਸੀ। ਫਿਰ ਉਹ ਮਤਲਬ ਐਸਾ ਮਤਲਬ ਨਿਗਾਹ ਨੁਗਾ ਤੋਂ ਕੰਮ ਖਰਾਬ ਹੋ ਗਿਆ, ਉਹ ਬੈਠ ਹੀ ਗਿਆ। ਸਮੇਂ ਦਿਹਾੜੀ ਜੋਤਾ ਵੀ ਕਰਕੇ ਖਾਂਦਾ ਰਿਹਾ ਮੈਂ ਤਾਂ, ਜਿਵੇਂ ਮਿਸਤਰੀ ਨਾਲ ਦਿਹਾੜੀ ਕਰ ਲਈ, ਕਦੇ ਕਿਸੇ ਨਾਲ ਲੇਬਰ ਦਾ ਕੰਮ, ਗੁਜ਼ਾਰਾ ਵਧੀਆ ਹੁੰਦਾ ਸੀ। ਉਹ ਅੱਖਾਂ ਤੋਂ ਬੇਕਾਰ ਹੋ ਗਿਆ ਇਹ ਕੰਮ ਵਾਲਾ, ਜ਼ਹਿਮਤ ਪੈ ਗਈ, ਇੱਕ ਆਹ ਰੌਲਾ ਜਿਹਾ ਪੈ ਗਿਆ ਉਰੇ।
ਜੀ।
ਸੋ ਪਰਿਵਾਰ ਨਾਲ ਗੱਲਬਾਤ ਕੀਤੀ ਹੈ ਤੇ ਮਜਬੂਰੀ ਦੇ ਵਿੱਚ ਜਿਹੜਾ ਇਸ ਪਰਿਵਾਰ ਨੂੰ ਇੱਥੇ ਰਹਿਣਾ ਪੈ ਰਿਹਾ ਹੈ। ਮੰਗ ਕੇ ਜਿਹੜੀ ਹੈ ਆਪਣੀ ਦੋ ਟਾਈਮ ਦੀ ਰੋਟੀ ਇਹ ਪਰਿਵਾਰ ਖਾ ਰਿਹਾ ਹੈ ਤੇ ਛੱਤ ਜਿਹੜੀ ਹੈ, ਬਾਲੇ ਜਿਹੜੇ ਨੇ ਉਹ ਟੁੱਟੇ ਹੋਏ ਨੇ। ਸੋ ਜੋ ਵੀ ਇਹ ਵੀਡੀਓ ਨੂੰ ਦੇਖ ਰਹੇ ਨੇ ਦਰਸ਼ਕ, ਜੇ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਨੇ ਤੇ ਮੋਬਾਈਲ ਨੰਬਰ ਇਹਨਾਂ ਦਾ ਦੱਸ ਦਿੱਤਾ ਹੈ। ਪਿੰਡ ਰਣੀਆਂ ਦੇ ਵਿੱਚ ਇਹਨਾਂ ਦਾ ਮਕਾਨ ਹੈ। ਲੁਧਿਆਣਾ ਦੇ ਗੁਰਦੁਆਰਾ ਆਲਮਗੀਰ ਸਾਹਿਬ ਦੇ ਕੋਲ ਪਿੰਡ ਰਣੀਆਂ ਹੈ, ਉੱਥੇ ਗੁਰਦੁਆਰਾ ਸਾਹਿਬ ਦੇ ਨਾਲ ਜਿਹੜੀ ਸੜਕ ਮੁੜਦੀ ਹੈ, ਉੱਥੇ ਇਹਨਾਂ ਦਾ ਘਰ ਹੈ। ਸੋ ਤੁਸੀਂ ਜੇਕਰ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੀ ਮਦਦ ਕਰ ਸਕਦੇ ਹੋ। ਤੇ ਹੋਰ ਵੀ ਅਪਡੇਟਸ ਦੇਖਣ ਲਈ ਜੁੜੇ ਰਹੋ the summer news ਦੇ ਨਾਲ। ਕੈਮਰਾ ਪਰਸਨ ਹਰਜੀਤ ਸਿੰਘ ਕਾਕਾ ਦੇ ਨਾਲ ਦੀਪਕ ਕਤਿਆਲ, the summer news.